ਸਰਾਂ ਨੇ ਮੈਨੂੰ ਬਹੁਤ ਬਲਕੈਂਪ ਦੇ ਵਿੱਚ ਆਇਆ ਤੇ ਰੋਟਰੀ ਕਲੱਬ ਬਹੁਤ ਨੇਕ ਕੰਮ ਕਰਦਾ ਹੈ ਜੀ ਸਾਾਲ ਚਾਰ ਕੈਂਪ ਲਾਉਂਦੇ ਆ 22 300 ਬੰਦਿਆਂ ਦੇ ਆਪਰੇਸ਼ਨ ਕਰਾਉਂਦੇ ਆ ਤੇ ਲੇਟਸ ਟੈਕਨੀਕ ਦੇ ਨਾਲ ਉਹਨਾਂ ਨੇ ਜਿਹੜੇ ਐਕਸਪਰਟ ਡਾਕਟਰ ਨੂੰ ਬੁਲਾ ਕੇ ਮੈਂ ਜਿਹੜੇ ਉਹਨਾਂ ਦੇ ਪ੍ਰਧਾਨ ਹੈ ਜੀ ਚੰਦ ਸਿੰਘ ਜੀ ਇਹਨਾਂ ਦਾ ਔਰ ਸਾਰੀ ਰੋਟਰੀ ਕਲੱਬ ਦਾ ਧੰਨਵਾਦ ਕਰਨਾ ਕਿ ਇਹ ਜਿਹੜੇ ਗਵਰਨਮੈਂਟ ਦਾ ਪ੍ਰੋਗਰਾਮ ਹੈ ਕਿ ਸਾਰੇ ਲੋਕਾਂ ਦੀ ਸਿਹਤ ਵਾਲੇ ਜਿਹੜਾ ਕੰਮ ਕਰਨਾ ਉਹਦੇ ਵਿੱਚ ਯੋਗਦਾਨ ਪਾਉਂਦੇ ਆ ਬਹੁਤ ਮੁੱਲਾਂਦਾਰ ਪਾਉਂਦੇ ਆ ਔਰ ਮੈਂ ਇਹਨਾਂ ਦਾ ਸਾਡਾ ਜੀ ਉਤਾਰ ਉਤਾਰ ਕੀਤਾ ਕਿ ਜਿਹੜੀ ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਯੁੱਧ ਨਸ਼ੇ ਵਿਰੋਧ ਉਹਦੇ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾਣਗੇ ਵਾਤਾਵਰਣ ਦੇ ਵਿੱਚ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਇਹ ਪਿੰਡ ਵੀ ਅਡਾਪਟ ਕਰਨਗੇ ਜਿਹਦੇ ਵਿੱਚ ਸਾਰੀਆਂ ਹਰ ਤਰ੍ਹਾਂ ਦੀ ਦਵਾਈਆਂ ਯਾਦ ਕਰਕੇ ਤੰਦਰੁਸਤ ਪਿੰਡ ਬਣਾਇਆ ਜਾਏਗਾ ਇਸ ਤਰ੍ਹਾਂ ਸੇ ਪੂਰੀ ਚੇਨ ਬਣਾਵਾਂਗੇ ਸਾਰੇ ਪੰਜਾਬ ਦੇ ਵਿੱਚ ਪੌਲੀਆ ਦੀ ਸਾਰੇ ਪਿੰਡ ਜਿਹੜੇ ਤੰਦਰੁਸਤ ਬਣਾਵਾਂਗੇ ਔਰ ਨਸ਼ਾ ਮੁਕਤ ਕਰਨ ਦੇ ਵਿੱਚ ਵੀ ਆਪਣਾ ਯੋਗਦਾਨ ਪਾਣਗੇ ਪਟਿਆਲੇ ਤੋਂ ਲੈ ਕੇ ਨਾਪੇ ਤੱਕ ਜਿਹੜਾ ਹੈਗਾ ਇਹ ਉਸਾਰਤ ਨੇ ਨਾਲਰ ਬਹੁਤ ਵਜੇ ਇੱਕ ਬਾਜ਼ਾਰ ਬਰ ਪਾਰਕ ਕਰਾਇਆ ਜਾ ਰਿਹਾ ਹੈ ਜਿੱਥੇ ਇਹ ਫੀਲ ਹੈ ਉੱਤੇ ਸਪੈਸ਼ਲੀ ਬੱਚਿਆਂ ਦੇ ਖੇਡਣ ਲਈ ਵਾਸਤੇ ਵੀ ਬਾਲੀਬਾਲ ਤੇ ਜੀਜੀ ਵੀ ਸੁਰੂ ਕਰੋਗੇ 3 ਵਜੇ ਇੱਕ ਸਪੈਸ਼ਲ ਹੋਵੇਗਾ ਨਿਗਰਾਨ ਕਰੀ ਸਕਦੇ ਉਹ ਇੱਕ ਸੋਸ਼ਲ ਵਰਕਰ ਇਸ ਤੋਂ ਬਾਅਦ ਮੈਂ ਹੁਣ ਆਪਣੇ ਰੋਟੀ ਵਾਸਤੇ ਵੀ ਜਾ ਰਿਹਾ ਹਾਂ ਸਾਰੇ ਸਰਪੰਚ ਉੱਤੇ ਮੋਟਵਾ ਸੰਜਣਾ ਮੈਂਬਰ ਪੰਚਾਇਤ ਨੰਬਰਦਾਰ ਸਾਰੇ ਲੋਕਾਂ ਨੂੰ ਬਹੁਤ ਵਾਰ ਬੁਲਾਇਆ ਹੈ ਅਸੀਂ ਸਰਪੰਚ ਨੂੰ ਦਹਿਆ ਕੀਤਾ ਹੋਏ ਸੜਕਾਂ ਦੇ ਜਿਹੜੇ ਦਾਸ਼ਕ ਸੁਵਿਧਾ ਦਾਣਾ ਲੋਕਾਂ ਨਾਲ ਵਾਦਾ ਕੀਤਾ ਸੀ ਔਰ ਉਹ ਵਾਦਾ ਸੀ ਪੂਰਾ ਕਰਨ ਜਾ ਰਿਹਾ ਹੈ ਅਗਲੇ 3-4 ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਦਸੇ ਤੇ ਮੰਡਰ ਨੇ ਤੇ ਜਿਹੜੇ ਨਸ਼ਾ ਕਰਦੇ ਉਹਨਾਂ ਦਾ ਇਲਾਜ ਕੀਤਾ ਜਾਏਗਾ ਉਹਨੂੰ ਕੋਈ ਨਾ ਕੋਈ ਕੰਮ ਸካਇਆ ਜਾਏਗਾ ਤੇ ਕੰਮ ਕਰਨ ਲਾਇਆ ਜਾਏਗਾ ਸਰ ਨੂੰ ਸਾਰਿਆਂ ਨੂੰ ਸੋ ਦੈਟ ਆਪਨੇ ਇਹਨਾਂ ਵਿਦਿਆ ਕੈਂਪ ਲਾਇਆ ਹਾਂ ਜੀ ਜੀ ਮਾਨ ਸਰ ਰੋਟਰੀ ਕਲੱਬ ਦੇ ਵਿੱਚ ਕੈਂਪ ਲੱਗਿਆ ਅੱਜ ਰੋਟਰੀ ਕਲੱਬ ਦੇ ਵਿੱਚ ਬਹੁਤ ਵੱਡਾ ਪ੍ਰਾਲਾ ਜਿਹੜਾ ਜੀ ਰੋਟਰੀ ਕਲੱਬ ਦੇ ਮੈਂਬਰ ਸਾਹਿਬਾਨ ਦਲਜੀਤ ਸਿੰਘ ਸਾਹਿਬ ਜਿਹੜੇ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਇਹ ਮੌਕਾ ਕਿ ਹਰੇਕ ਸਾਲ ਇਹ ਕੈਂਪ ਲਾਉਂਦੇ ਆਂ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਖਾਂ ਤੋਂ ਪ੍ਰੇਸ਼ਾਨ ਬਜ਼ੁਰਗ ਬਾਬਾ ਮਾ ਨਿਯਵਾਜੀ ਤੇ ਆਏ ਹੋਏ ਨੇ 40 ਸਾਲ ਤੋਂ ਬਾਅਦ ਅੱਖਾਂ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ ਉਹ ਸਾਰੇ ਉੱਥੇ ਪਹੁੰਚੇ ਹੋਏ ਨੇ ਔਰ ਮੁਕੰਮਲ ਇਲਾਜ ਉਹਨਾਂ ਦਾ ਪ੍ਰੋਪਰ ਟੈਸਟ ਕਰਕੇ ਜੇ ਮੋਤੀ ਦਾ ਆਪਰੇਸ਼ਨ ਹੋਣ ਵਾਲਾ ਉਹ ਜੀ ਕੋਈ ਲੈਂਸ ਪਹਿਣ ਵਾਲਾ ਉਹ ਜੋ ਵੀ ਉਹਨਾਂ ਨੂੰ ਦਵਾਈ ਚਾਹੀਦੀ ਹੈ ਬਿਲਕੁਲ ਮੁਫਤ ਮਿਲੇਗੀ ਔਰ ਅੱਜ ਇਸ ਵਿਸ਼ੇਸ਼ ਮੌਕੇ ਤੇ ਸਾਡੇ ਪੰਜਾਬ ਦੇ ਹਰਮਨ ਕਾਰੇ ਕੈਬਨ ਮੰਤਰੀ ਸਿਹਤ ਮੰਤਰੀ ਪੰਜਾਬ ਡਾਕਟਰ ਗੁਰਬੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਆ ਮੈਂ ਉਹਨਾਂ ਦਾ ਬ ਕਰਦਾ ਸਾਡਾ ਮਕਸਦ ਹੈ ਕਿ ਤੰਦਰੁਸਤ ਪੰਜਾਬ ਹੋਵੇ ਅੱਖਾਂ ਦੇ ਨਾਲ ਕੋਈ ਵੀ ਸਬੰਧਤ ਜਿਹੜੀ ਸਮੱਸਿਆ ਹੈਗੀ ਉਹਦੇ ਵਿੱਚ ਜਿਵੇਂ ਰੋਟਰੀ ਕਲੱਬ ਬਹੁਤ ਵੱਡਾ ਸਹਿਯੋਗ ਕਰ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਕਿ 40 ਸਾਲ ਤੋਂ ਉੱਪਰ ਕਿਸੇ ਦੀ ਵੀ ਅੱਖ ਜੇਕਰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਨਾਂ ਨੂੰ ਐਂਟਾਂ ਜਰੀਏ ਨੇ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ ਇਲਾਜ ਬਿਲਕੁਲ ਮੁਫਤ ਦਿੱਤਾ ਜਾ ਰਿਹਾ ਜੀ ਸੋ ਜੇ ਨਸ਼ੇ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਨਸ਼ਾ ਹੋ ਰਿਹਾ ਪੁਲਿਸ ਵੱਲੋਂ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ ਨੇ ਬਿਲਕੁਲ ਜੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਸਾਡਾ ਮਕਸਦ ਹੈ ਜੀ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਦਮ ਵਾਗੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੀ ਸਾਰੀ ਟੀਮ ਡਾਕਟਰ ਬਲਵੀਰ ਜੀ ਸਾਰੇ ਟੀਮ ਦੇ ਮੈਂਬਰ ਨੇ ਪੰਜ ਮੈਂਬਰੀ ਇੱਕ ਮਿਨਿਸਟਰ ਦੀ ਟੀਮ ਵੀ ਬਣਾਈ ਆ ਔਰ ਅਸੀਂ ਸਾਰੇ ਆਪਣੇ ਆਪਣੇ ਹਲਕੇ ਦੇ ਵਿੱਚ ਇਹ ਕੋਸ਼ਿਸ਼ ਕਰ ਰਹੇ ਆ ਕਿ ਹਰੇਕ ਪਿੰਡ ਦੇ ਵਿੱਚ ਡ੍ਰੀਕੀ ਦਾ ਮੋਨਿਟਰਿੰਗ ਕਰਕੇ ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹਦੇ ਸਖਤ ਕਾਰਵਾਈ ਜਿਹੜਾ ਨਸ਼ਾ ਕੋਈ ਕਰਦਾ ਉਹਨੂੰ ਨਸ਼ੇ ਤੋਂ ਹਟਾ ਕੇ ਉਹਨੂੰ ਆਪਣੇ ਕਿਤੇ ਨਾ ਕਾਰੋਬਾਰ ਦੇ ਵਿੱਚ ਸੈੱਟ ਕਰਨਾ ਔਰ ਉਹਦਾ ਇਲਾਜ ਕਰਨਾ ਇਹ ਸਾਡਾ ਮਕਸਦ ਹੈ ਅੱਜ ਕੀ ਹੋ ਗਿਆ ਸਤੀਸਾ ਪ੍ਰਧਾਨ ਜੀ ਨੇ ਭਾਜੀ ਜਾਨ ਅੱਜ ਰੋਟੀ ਕਲਬ ਨਾਬਾ ਨੇ ਫ੍ਰੀ ਚੈੱਕ ਅਪ ਅੱਖਾਂ ਦਾ ਕੈਂਪ ਲਾਇਆ ਜਿਹਦੇ ਵਿੱਚ ਡਾਕਟਰ ਵਿਕਾਸ ਮਿੱਤਲ ਜੀ ਅੰਬਾਲਾ ਤੋਂ ਆਏ ਸੀ ਡਾਕਟਰ ਪ੍ਰਵੀਰ ਸਿੰਘ ਜੀ ਹੈਲਥ ਮਿਨਿਸਟਰ ਪੰਜਾਬ ਤੋਂ ਤੇ ਸਾਡੇ ਹਲਕੇ ਦੇ ਹਨਮਨ ਪਿਆਰੇ ਐਮ ਐਲ اے ਗੁਰਦੇਵ ਸਿੰਘ ਦੀ ਮਾਨ ਜੀ ਆਏ ਨੇ ਤੇ ਬਹੁਤ ਸਾਰੇ ਲੋਕ ਆਏ ਨੇ ਅੱਖਾਂ ਦਾ ਚੈੱਕ ਅਪ ਕਰਉਣ ਵਾਸਤੇ ਕੈਂਪ ਚੱਲ ਰਿਹਾ ਹੈ ਬਹੁਤ ਹੀ ਅੱਖਾਂ ਦੇ ਵਿੱਚ ਲੈਂਡ ਪਾਏ ਜਾਣਗੇ ਤੇ ਇਹ ਸਾਲ ਦੇ ਵਿੱਚ ਘੱਟੋ ਘੱਟ ਸੀ ਚਾਰ ਵਾਰੀ ਕੈਂਪ ਲਾਉਣੇ ਆ ਫ੍ਰੀ ਤੇ ਲੋਕ ਅੱਖਾਂ ਚੈੱਕ ਕਰਾਉਣ ਨੂੰ ਰੋਟੀ ਕਲੱਬ ਦੇ ਨਾਮ ਨੂੰ ਪਰ ਪੂਰਾ ਪਰਖ ਦਿੰਦੇ ਨੇ ਕਿ ਪਹਿਲਾਂ ਜੇ ਕੰਮ ਅੱਖਾਂ ਕਰਾਉਣੀਆਂ ਨੇ ਤਾਂ ਰੋਟੀ ਕਲੱਬ ਤੋਂ ਕਰਾਉਂਦੇ ਨੇ ਰੋਟਰੀ ਦਾ ਇੱਕ ਮਿਸ਼ਨ ਹੈ ਜੀ ਹੈਲਥ ਹਰ ਵਿਅਕਤੀ ਦੀ ਠੀਕ ਰਹੇ ਪੂਰੇ ਵਰਲਡ 'ਚ ਅਸੀਂ ਉਸ ਮਿਸ਼ਨ ਦੇ ਤਹਿਤ ਰੋਟਰੀ ਕਲੱਬ ਨਾਬਾ ਜਿਹੜਾ ਹੈ ਉਹ ਬਹੁਤ ਵੱਡਾ ਕੰਮ ਕਰ ਰਿਹਾ ਹੈ ਪੂਰੇ ਡਿਸਟ੍ਰਿਕਟ 3090 'ਚ ਅਗਰ ਕੋਈ ਸੰਸਥਾ ਸਭ ਤੋਂ ਜ਼ਿਆਦਾ ਕੈਂਪ ਲਾਂਦੀ ਹੈ ਔਰ ਸਭ ਤੋਂ ਜ਼ਿਆਦਾ ਅੱਖਾਂ ਦੇ ਆਪਰੇਸ਼ਨ ਕਰਦੀ ਹੈ ਤਾਂ ਰੋਡਰੀ ਕਲਬ ਨਾਪਾ ਹੈ ਔਰ ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਇਹ ਮੇਰੇ ਖਿਆਲ ਅੰ ਤੀਸਰਾ ਇਸ ਸਾਲ ਦਾ ਕੈਂਪ ਸੀਗਾ ਦੂਸਰਾ ਕੈਂਪ ਸੀਗਾ ਜਿਹੜਾ ਜਿਹਦੇ ਵਿੱਚ ਤੁਸੀਂ ਦੇਖੋ ਵੀ ਸੈਂਕੜੇ ਮਰੀਜ਼ ਚੈੱਕਅਪ ਲਈ ਆਏ ਨੇ ਔਰ ਉਹਨਾਂ ਦੀਆਂ ਅੱਖਾਂ ਦੀ ਸਰਜਰੀ ਹੋਣੀ ਹੈ ਔਰ ਉਹਨਾਂ ਦੇ ਭੋਜਨ ਦਾ ਪ੍ਰਬੰਧ ਸਾਰਾ ਜੋ ਖਰਚ ਹੈ ਉਹ ਰੋਡਰੀ ਦੇ ਮੈਂਬਰ ਆਪਣੇ ਪੱਲੇੋਂ ਕਰਕੇ ਸਮਾਜ ਦੀ ਸੇਵਾ ਕਰ ਰਹੇ ਨੇ ਇਸ ਤੋਂ ਬੜੀ ਸਮਾਜ ਦੀ ਕੋਈ ਸੇਵਾ ਨਹੀਂ ਹੋ ਸਕਦੀ ਕਿ ਕਿਸੇ ਨੂੰ ਅਸੀਂ ਅੱਖਾਂ ਉਹਦੀਆਂ ਠੀਕ ਕਰਦੇ ਆ ਕਿ ਉਹ ਕਹਿੰਦੇ ਨੇ ਵੀ ਅੱਖਾਂ ਗਈਆਂ ਤਾਂ ਜਹਾਨ ਗਿਆ ਸੋ ਅਸੀਂ ਕਿਸੇ ਦਾ ਜਹਾਨ ਵਾਪਸ ਲਟਾ ਰਹੇ ਆ ਇਹ ਰੋਟਰੀ ਦਾ ਮੇਨ ਮਿਸ਼ਨ ਹੈ ਔਰ ਇਹਦੇ ਦੇ ਲੱਗੇ ਹੋਏ ਐਜਾ ਤੁਸੀਂ ਕੀ ਕਹੋਗੇ ਇਹਦੇ ਕਰਕੇ ਵਾਰੇ ਅਜ ਤਾਂ ਜਰਾ ਇੱਕ ਕੈਂਪ ਹੈ ਸਾਡੇ ਪੁਰਾਣੇ ਮੈਂਬਰ ਨੇ ਲਜੀਤ ਸਿੰਘ ਸਾਧੂ ਉਹ ਹਰ ਸਾਲ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਲਾਬਜਾ ਕੈਂਪ ਲਵਾਉਂਦੇ ਨੇ ਇਹ ਤਕਰੀਬਾ ਸਾਡਾ ਅੱਜ ਦੂਜਾ ਕੈਂਪ ਹੈ ਪਰ ਡਾਕਟਰ ਅਤਲ ਕੱਕਰ ਸਾਡੇ ਪੁਰਾਣੇ ਡਾਕਟਰ ਸੀਗੇ ਚਲੇ ਗਏ ਅਮਰੀਕਾ ਉਹਨਾਂ ਨੇ ਆਪਣੇ ਫਾਦਰ ਦੀ ਯਾਦ ਵਿੱਚ ਚਲਵਾਇਆ ਸੀਗਾ ਅੱਜ ਦੂਜਾ ਕੈਂਪ ਸਾਧੂ ਸਾਹਿਬ ਲਵਾ ਰਹੇ ਨੇ ਅਸੀਂ ਇੱਥੇ ਸਾਡਾ ਜਿਹੜਾ ਮਕਸਦ ਹੈ ਕੈਂਪ ਦਾ ਜਿਹੜਾ ਰੋਟਰੀ ਦਾ ਨਾਮ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਵੀ ਜਦ ਰੋਟਰੀ ਚ ਕੈਂਪ ਲੱਗਦਾ ਤਾਂ ਲੋਕ ਆਪਣੇ ਆਪ ਦੂਰੋਂ ਦੂਰ ਆਉਂਦੇ ਨੇ ਵੀ ਰੋਟਰੀ ਦੇ ਜਿਹ ਤਕਰੀਬਾ ਸੀ ਹਰ ਕੈਂਪ ਵਿੱਚ 100 ਆਪਰੇਸ਼ਨ ਕਰਦੇ ਆ ਤਿਹਨੂੰ ਅੱਜ ਵੀ ਸਾਡੇ 300 ਦੇ ਆਪੀਡੀ ਤਾਂ ਹੋ ਚੁੱਕੇ ਤੇ 100 100 ਆਪਰੇਸ਼ਨ ਡਾਕਟਰ ਸਾਹਿਬ ਕੱਢ ਚੁੱਕੇ ਜਿਹੜੇ ਹੋਣ ਆਲੇ ਨੇ ਹੁਣ ਤੱਕ ਅਸੀਂ ਸਾਡਾ ਮਕਸਦ ਹੈ ਵੀ ਵੱਧ ਤੋਂ ਲੋਕਾਂ ਦੀ ਅੱਖਾਂ ਦੀ ਦੇਖਭਾਲ ਹੋਵੇ ਹੋਰ ਵੀ ਕੋਈ ਕਿਸੇ ਤਕਲੀਫ ਹੈ ਉਹ ਅਸੀਂ ਹੱਲ ਕਰੀਏ ਆਉਣ ਵਾਲੇ 9 ਤਰੀਕ ਨੂੰ ਵੀ ਸਾਡੇ ਇੱਥੇ ਹੱਡੀਆਂ ਦਾ ਕੈਂਪ ਲੱਗ ਰਿਹਾ ਹੈ ਜਿਹੜੇ ਡਾਕਟਰ ਪੰਦੇਹਰ ਨੇ ਉਹ ਜਨੰਦਰ ਤੋਂ ਆਉਣਗੇ ਤੁਸੀਂ ਵੀ ਸਭ ਕਹਿੰਦੇ ਐਡ ਜੇ ਕਰ ਸਕਦੇ ਕਰੋ ਵੀ ਵੱਧ ਤੋਂ ਆ ਕੇ ਲੋਕੋ ਉਹਨਾਂ ਦਾ ਫਾਇਦਾ ਉਠਾਉਣ ਇਸ ਇਸ ਕਰਕੇ ਅਸੀਂ ਵੱਧ ਤੋਂ ਜਨਤਾ ਦੇ ਆ ਲੋਕਾਂ ਦੇ ਭਲਾਈ ਲਈ ਕੈਂਪ ਲਾਉਂਦੇ ਆ ਅੱਜ ਅੱਖਾਂ ਦਾ ਕੈਂਪ ਹੈ 9 ਤਰੀਕ ਨੂੰ ਅੱਡਿਆਂ ਦਾ ਕੈਂਪ ਲੱਗੂਆ ਬਾਰ-ਬਾਰ ਮਿਲਹੀ ਉਹ ਵੀ ਇਹ ਕੈਂਪ ਲੱਗਦੇ ਰਹਿਣਗੇ ਸਾਡੇ ਤੇ ਲੋਕਾਂ ਦੀ ਸੇਵਾ ਹੁੰਦੀ ਰਹੂ ਧੰਨਵਾਦ ਹਾਂਜੀ ਦੇਖੋ ਰੋਟਰੀ ਕਲੱਬ ਨੱਬਾ ਮਾਨਵਤਾ ਦੀ ਸੇਵਾ ਦੇ ਲਈ ਸਦਾ ਹੀ ਹਾਜ਼ਰ ਰਿਹਾ ਹੈ ਪਿਛਲੇ 50-60 ਸਾਲ ਤੋਂ ਮਾਨਵਤਾ ਦੀ ਸੇਵਾ ਨੱਬਾ ਸ਼ਹਿਰ ਦੇ ਵਿੱਚ ਲੋਕਾਂ ਦੀ ਕਰ ਰਿਹਾ ਹੈ ਸਿਲਸਿਲ ਕੀ ਕਹਿਣਾ ਚਾਹੁੰਦੇ ਹੋ ਅੱਜ ਕੈਂਪ ਲਗਾਇਆ ਗਿਆ ਹੈ ਸੰਤੋਖ ਸਿੰਘ ਦੇ ਮਾਤਾ ਪਿਤਾ ਦੀ ਯਾਦ ਵਿੱਚ ਰੋਟਰੀ ਕਲੱਬ ਹਮੇਸ਼ਾ ਹੀ ਅੱਖਾਂ ਦੇ ਕੈਂਪ ਸਾਲ ਚ 304 ਲਾਉਂਦੇ ਆ ਇਹ ਸਾਡਾ ਦੂਸਰਾ ਕੈਂਪ ਹੈ ਜਿਹੜਾ ਅਸੀਂ ਸਰਦਾਰ ਅਰਜੀਤ ਸਿੰਘ ਦੇ ਪਾਦਰ ਮਦਰ ਦੀ ਯਾਦ ਚਲਵਾ ਰਹੇ ਹਾਂ ਔਰ ਜਿੰਨਾ ਵੀ ਖਰਚਾ ਹੈ ਦਲਜੀਤ ਸਿੰਘ ਜੀ ਔਰ ਵੀਰ ਕਰ ਰਹੇ ਆੱਖਾਂ ਦਾ ਦਾਨ ਸਭ ਤੋਂ ਵੱਡਾ ਦਾਨ ਹੈ ਜਿਹੜੀ ਚੀਜ਼ ਦਾ ਹੈ ਸੈਕੰਡਲੀ ਜਿਹੜੀਆਂ ਹਰ ਇੱਕ ਪੇਸ਼ੈਂਟ ਨੂੰ ਇੱਥੇ ਹਰ ਇੱਕ ਤਰ੍ਹਾਂ ਦੀਆਂ ਦਵਾਈਆਂ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ ਪੇਸ਼ੈਂਟਾਂ ਦੇ ਆਪਰੇਸ਼ਨ ਪਟਿਆਲੇ ਕਰਾ ਕੇ ਫੈਲੀ ਇਕੁਇਪਡ ਹਸਪੀਟਲ ਇੱਥੇ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਰੋਟਰੀ ਕਲੱਬ ਨਾ ਪਾਦੀ ਹੈ ਉਹਨਾਂ ਦੀ ਖਾਣੇ ਪੀਣੇ ਦੀ ਹਰ ਇੱਕ ਤਰ੍ਹਾਂ ਦੀ